ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸੁਖਵਿੰਦਰ iVisa immigration ਤੋਂ। ਦੋਸਤੋ, ਅਸੀਂ ਹਮੇਸ਼ਾ ਤੁਹਾਡੇ ਨਾਲ ਐਦਾਂ ਦੀਆਂ ਸਕਸੈਸ ਸਟੋਰੀ ਸ਼ੇਅਰ ਕਰਦੀਆਂ ਨੇ ਜੋ ਆਪਣੇ ਆਪ 'ਚ ਐਗਜ਼ਾਮਪਲ ਹੁੰਦੀਆਂ ਨੇ। ਬਹੁਤ ਸਾਰੇ ਲੋਕੀ ਕਹਿੰਦੇ ਨੇ ਕਿ ਸਿੰਗਲ ਬੰਦੇ ਦਾ visa ਨਹੀਂ ਲੱਗਦਾ, ਜਾਂ ਜਦੋਂ ਏਜ ਬਹੁਤ ਜ਼ਿਆਦਾ ਹੋ ਜਾਂਦੀ ਹੈ ਉਹਦੇ ਲਈ ਹੈਲਥ ਇੰਸ਼ੋਰੈਂਸ ਚਾਹੀਦੀ ਹੈ, ਜਾਂ ਫਿਰ ਜਿਹੜਾ UK ਉਹਨਾਂ ਨੂੰ visa ਨਹੀਂ ਦਿੰਦਾ, ਉਹਨਾਂ ਦਾ ਪਰਪਸ ਨਹੀਂ ਕਲੀਅਰ ਹੁੰਦਾ। ਅੱਜ ਸਾਡੇ ਨਾਲ ਨੇ ਅੰਕਲ ਦੇ ਨਾਲ ਇਹਨਾਂ ਦੇ ਵਾਈਫ ਦਾ visa ਆਇਆ, ਜਸਵਿੰਦਰ ਕੌਰ ਜੀ ਦਾ visa ਆਇਆ। ਤੇ ਅੰਕਲ, ਤੁਹਾਨੂੰ ਬਹੁਤ ਬਹੁਤ ਮੁਬਾਰਕ ਜੀ।
Thank you sir.
ਤੇ ਅੰਕਲ, ਇਹ ਦੱਸੋ ਵੀ ਆਪਣਾ ਜਿਹੜਾ ਇਹ visa ਇਹ ਕਿੰਨੇ ਟਾਈਮ 'ਚ ਆ ਗਿਆ ਜੀ?
29 ਤਰੀਕ ਨੂੰ ਆਪਣੇ ਫਿੰਗਰ ਹੋਏ ਸੀਗੇ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਮੇਰੇ ਖਿਆਲ ਅੱਜ ਹੁਣ visa 10 ਕੁ ਦਿਨਾਂ 12 ਕੁ ਦਿਨਾਂ ਵਿੱਚ ਹੀ ਆ ਗਿਆ।
ਹਾਂਜੀ, UK ਦਾ Tourist Visa ਹੈਗਾ ਜਿਹੜਾ ਅਸੀਂ ਇਹਨਾਂ ਨੂੰ 10 ਦਿਨ ਦੇ ਵਿੱਚ ਲੈ ਕੇ ਦਿੱਤਾ, ਤੇ ਪੂਰੇ 1 ਸਾਲ ਦਾ visa ਇਹ 29 ਤੋਂ ਸਟਾਰਟ ਹੋ ਕੇ ਇਹ ਅਗਲੀ 2025 ਦੀ 29 ਤੱਕ visa ਹੈ। ਤੇ ਇੱਕ ਅੰਕਲ ਇਹ ਦੱਸੋ, ਲੋਕੀ ਕਹਿੰਦੇ ਜੀ ਮਤਲਬ UK ਦੇ ਵੀਜ਼ੇ ਦੇ ਟੂਰਿਸਟ ਵੀਜ਼ੇ 5 ਲੱਖ ਜਾਂ 10 ਲੱਖ ਜਾਂ 15 ਲੱਖ, ਅਸੀਂ ਤੁਹਾਡੇ ਤੋਂ ਕਿੰਨੇ ਪੈਸੇ ਲਿੱਤੇ?
ਨਹੀਂ, ਸਾਡੇ ਕੋਲ 29,000 ਰੁਪਈਆ ਲੱਗਿਆ ਜੀ ਟੋਟਲ।
29,000 ਰੁਪਇਆ, 25,000 ਪਲੱਸ GST ਸਾਡੀ ਫੀਸ ਹੈ, ਜਿਹੜਾ ਮੈਂ ਪਿਛਲੀ ਵੀਡੀਓ 'ਚ ਵੀ ਕਿਹਾ ਸੀ ਕਿ ਅਸੀਂ ਸਿਰਫ ਇੰਨਾ ਹੀ ਲੈਂਦੇ ਆ। ਤੇ ਵੀਜ਼ੇ ਤੋਂ ਬਾਅਦ ਅੰਕਲ ਕਿੰਨੇ ਲੱਖ ਲਿੱਤੇ?
ਕੋਈ ਨਹੀਂ ਪੈਸਾ ਲਿਆ।
ਵੀਜ਼ੇ ਤੋਂ ਬਾਅਦ ਕੋਈ ਪੈਸਾ ਨਹੀਂ ਲਿੱਤਾ।
ਨਹੀਂ ਨਹੀਂ ਨਹੀਂ।
ਠੀਕ ਹੈ ਜੀ। ਤੇ ਇੱਕ ਅੰਕਲ, ਸਾਡੇ ਨਾਲ ਤੁਹਾਨੂੰ ਮਤਲਬ ਕਿਵੇਂ ਦਾ ਲੱਗਿਆ ਤੁਸੀਂ ਸਾਡੇ ਕੋਲ ਇੱਥੇ ਆ ਕੇ ਅਪਲਾਈ ਕੀਤਾ?
ਨਹੀਂ ਸਰ, ਨਹੀਂ, ਬਹੁਤ ਵਧੀਆ ਰਿਸਪੌਂਸ ਮਿਲਦਾ ਜਦ ਆਉਂਦੇ ਆ। ਮੈਂ ਤਕਰੀਬਨ ਆਉਂਦੇ ਆਉਂਦੇ ਹੀ ਮੁੜ ਜਾਂਦਾ, ਬਹੁਤਾ ਟਾਈਮ ਵੀ ਨਹੀਂ ਲੱਗਦਾ ਜ਼ਿਆਦਾ।
ਹਾਂਜੀ ਜੀ,
ਮੈਡਮ ਵੀ ਵਧੀਆ ਮਤਲਬ ਰਿਸਪੌਂਸ ਦਿੰਦੇ ਨੇ, ਬੈਠ ਕੇ ਸਹੀ ਤਰ੍ਹਾਂ ਸਮਝਾਉਂਦੇ ਨੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਤੁਹਾਨੂੰ ਅੰਕਲ ਸਾਡੇ ਬਾਰੇ ਦੱਸਿਆ ਕਿਹਨੇ ਸੀਗੇ?
ਅਸਲ ਵਿੱਚ ਨਾ ਮੇਰੇ ਆਪਣੇ ਬੇਟੀ ਦੇ ਘਰ ਵਾਲੇ ਨੇ, ਉਹਨਾਂ ਨੇ UK 'ਚ ਹੀ ਨੇ ਉਹ, ਅਤੇ ਉਹਨਾਂ ਨੇ ਦੱਸਿਆ ਸੀ, ਕਹਿੰਦੇ ਵੀ ਤੁਸੀਂ ਉੱਥੇ ਇੱਕ ਵਾਰ ਜਾਇਓ, ਪਤਾ ਕਰਕੇ ਆਇਓ।
ਹਾਂਜੀ, ਓਕੇ,
ਅਤੇ ਉਹ ਤੋਂ ਬਾਅਦ ਜਿੱਦਣ ਅਸੀਂ ਆਏ, ਉਹ ਤੋਂ ਬਾਅਦ ਫਿਰ ਦੁਬਾਰੇ ਕਾਗਜ਼ ਪੱਤਰ ਅਸੀਂ ਦੇ ਦਿੱਤੇ ਦੁਬਾਰਾ।
ਠੀਕ ਹੈ ਜੀ, ਠੀਕ ਹੈ ਜੀ। 25,000 ਚ UK ਦਾ visa ਲੈਣਾ ਚਾਹੁੰਦੇ ਹੋ ਤਾਂ ਤੁਸੀਂ iVisa immigration ਨੂੰ ਕੰਟੈਕਟ ਕਰ ਸਕਦੇ ਹੋ। ਐਵੇਂ ਦੀ ਸਟੋਰੀਜ਼ ਹੋਰ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰ ਲਓ ਤੇ ਅੱਗੇ ਬਣੇ ਰਹੋ। Thank you so much.
Thank you.
Thank you.